ਮਿਹਨਤ ਪੂਰਿਆ ਕਰਕੇ ਆਪਣਾ ਟਾਈਮ ਪਾਸ ਕਰ ਰਹੇ ਹਾਂ ਤੇ ਜੇ ਕੋਈ ਆਉਂਦਾ ਵਾ ਸਾਡੇ ਵੋਟਾਂ ਆਖਣ ਤੇ ਉਦੋਂ ਉਹਨਾਂ ਨੂੰ ਦੱਸੀਦਾ ਵਾ, ਕਹਿ ਦਿੰਦੇ ਕੋਈ ਨਹੀਂ, ਤੁਹਾਡਾ ਐਤਕੀ ਮਸਲਾ ਹੱਲ ਹੋ ਚੁੱਕੂ, ਤੇ ਪਰ ਬਾਅਦ ਵਿੱਚ ਕੋਈ ਮਸਲਾ ਸਾਡਾ ਹੱਲ ਨਹੀਂ ਹੁੰਦਾ।
ਜਿੱਥੇ ਏਡੇ ਏਡੇ ਵੱਡੇ ਪੰਜਾਬ ਸਰਕਾਰ ਵੱਲੋਂ ਵਾਅਦੇ ਕੀਤੇ ਜਾਂਦੇ ਨੇ, ਜਿੱਥੇ ਦੱਸਿਆ ਜਾਂਦਾ ਕਿ ਵਿਕਾਸ ਪੱਖੀ ਜੋ ਕਿ ਪੰਜਾਬ ਨੂੰ ਅੱਗੇ ਲਿਆਇਆ ਜਾਂਦਾ, ਵੱਡੇ ਵੱਡੇ ਬੋਰਡ ਲਾ ਕੇ ਰੋਡਾਂ ਦੇ ਉੱਤੇ ਦੇਖਣ ਨੂੰ ਮਿਲਦਾ ਕਿ ਕੈਪਟਨ ਸਰਕਾਰ, ਜੋ ਕਿ ਸਾਬਕਾ ਕੈਪਟਨ ਸਾਹਿਬ ਵੱਲੋਂ ਬੜੇ ਵੱਡੇ ਵਾਅਦੇ ਕੀਤੇ ਜਾਂਦੇ ਸਨ ਔਰ 4.5 ਸਾਲਾਂ ਦੇ ਵਿੱਚ ਉਹਨਾਂ ਨੇ ਬਿਲਕੁਲ ਵਾਅਦੇ ਕੀਤੇ। ਹੁਣ ਸੀਐਮ ਚੰਨੀ, ਚਰਨਜੀਤ ਚੰਨੀ ਦੇ ਹੱਥ ਵਾਗਡੋਰ ਫੜਾਈ ਗਈ ਹੈ, ਉਹਨਾਂ ਵੱਲੋਂ ਵੀ ਵਾਅਦੇ ਕੀਤੇ ਜਾਂਦੇ ਨੇ ਔਰ ਗਰੀਬਾਂ ਦੀਆਂ ਜੋ ਕਿ ਸਹੂਲਤਾਂ ਜੇ ਗਰੀਬਾਂ ਨੂੰ ਦਿੱਤੀਆਂ ਜਾਣਗੀਆਂ ਔਰ ਗਰੀਬਾਂ ਦੀ ਜਿਹੜੀ ਜਲਦ ਹੀ ਸੁਣਾਈ ਦਿੱਤੀ ਜਾਵੇਗੀ। ਪਰ ਅਜਿਹਾ ਇੱਕ Amritsar ਦੇ ਨਗਰ ਦੇ ਵਿੱਚ, Amritsar ਦੇ ਇੱਕ ਪਿੰਡ ਦੇ ਵਿੱਚ ਟਾਂਗਰੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਜਿੱਥੇ ਇੱਥੇ ਬਿਲਕੁਲ ਦੇਖਣ ਨੂੰ ਮਿਲ ਰਿਹਾ ਕਿ ਉਹਨਾਂ ਦੇ ਘਰ ਦੇ ਵਿੱਚ ਵਿਕਾਸ ਪੱਖੀ ਜੋ ਕਿ ਬਹੁਤ ਉਹਨਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ ਸਰਕਾਰ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਖੜਿਆ ਹੋਇਆ, ਜਿੱਥੇ ਦੱਸ ਦਈਏ ਕਿ ਵਿੱਚ ਮੱਛੀਆਂ ਵੀ ਖੜੀਆਂ ਹੋਈਆਂ ਹਨ। ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਪਰਿਵਾਰ। ਉਹਨਾਂ ਦੇ ਇੱਕ ਘਰ ਦੀ ਛੱਤ ਡਿੱਗੀ ਹੋਈ ਹੈ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਕੋਈ ਵੀ ਸਾਡੇ ਵਿੱਚ ਨਾ ਕੋਈ ਇੱਥੇ ਸਰਪੰਚ ਜਾਂ ਪੰਚਾਂ ਵੱਲੋਂ ਇੱਥੇ ਪਹੁੰਚ ਕੀਤੀ ਜਾਂਦੀ ਹੈ ਔਰ ਇਹ ਇੱਕ ਪਰਿਵਾਰ ਬਹੁਤ ਇੱਕ ਖਤਰੇ ਦੇ ਵਿੱਚ ਮੰਡਰਾ ਰਿਹਾ, ਜਿੱਥੇ ਦੱਸਿਆ ਜਾਂਦਾ ਕਿ ਉਹਨਾਂ ਕੋਲ ਰਹਿਣ ਲਈ ਕੋਈ ਜਗ੍ਹਾ ਨਹੀਂ ਹੈ ਔਰ ਘਰਾਂ ਦੀ ਛੱਤ ਇੱਕ ਬਿਲਕੁਲ, ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਦਿਖਾਇਆ ਜਾਵੇ, ਛੱਤ ਡਿੱਗੀ ਹੋਈ ਹੈ ਔਰ ਭੈਣ ਸਾਡੇ ਵਿੱਚ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਬਹੁਤ ਹੀ ਮੁਸ਼ਕਲ ਗੁਜ਼ਾਰਾ ਹੋ ਰਿਹਾ ਤੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਕਿਵੇਂ ਇਸ ਚੀਜ਼ ਦੇ ਨਾਲ ਜੂਝ ਰਹੇ ਹੋ ਜੀ।
ਹਾਂਜੀ ਭਾਜੀ, ਉਹ ਤੇ ਹੀ ਹੁਣ ਆਪਣੀ ਮੁਸ਼ਕਲਾਂ ਨੂੰ ਆਪ ਮਿਹਨਤ ਪੂਰਿਆ ਕਰਕੇ ਆਪਣਾ ਟਾਈਮ ਪਾਸ ਕਰ ਰਹੇ ਹਾਂ ਤੇ ਜੇ ਕੋਈ ਆਉਂਦਾ ਵਾ ਸਾਡੇ ਵੋਟਾਂ ਆਖਣ ਤੇ ਉਦੋਂ ਉਹਨਾਂ ਨੂੰ ਦੱਸੀਦਾ ਵਾ, ਕਹਿ ਦਿੰਦੇ ਕੋਈ ਨਹੀਂ, ਤੁਹਾਡਾ ਐਤਕੀ ਮਸਲਾ ਹੱਲ ਹੋ ਚੁੱਕੂ, ਤੇ ਪਰ ਬਾਅਦ ਵਿੱਚ ਕੋਈ ਮਸਲਾ ਸਾਡਾ ਹੱਲ ਨਹੀਂ ਹੁੰਦਾ ਜੀ।
ਦੇਖਣ ਨੂੰ ਮਿਲ ਰਿਹਾ ਕਿ ਤੁਹਾਡੇ ਘਰ ਦੇ ਵਿੱਚ ਪਾਣੀ ਖੜਾ ਔਰ ਮੱਛੀਆਂ ਦੇ ਪੂੰਗ ਜੋ ਇਕੱਠੇ ਹੋਏ ਨੇ, ਕਿੰਨੇ ਟਾਈਮ ਤੋਂ ਸਮੱਸਿਆ ਚੱਲ ਰਹੀ ਹੈ?
ਇਹ ਸਾਡੇ ਘੱਟ ਤੋਂ ਘੱਟ ਨਹੀਂ 15-16 ਸਾਲ ਹੋ ਚੁੱਕੇ ਨੇ। ਅਸੀਂ ਥੋੜ੍ਹੀ ਥੋੜ੍ਹੀ ਮਿੱਟੀ ਪਾਉਂਦੇ ਹਾਂ, ਓਨੇ ਚਿਰ ਨੂੰ ਕੋਈ ਨਾ ਕੋਈ ਕਮਰੇ ਚਾਹੇ ਕਿਸ ਤਰ੍ਹਾਂ ਵੀ ਆ, ਉਹ ਨੀਵੇਂ ਫੇਰ ਹੋ ਜਾਂਦੇ, ਸਾਡਾ ਕੰਮ ਉੱਥੇ ਹੀ ਰਹਿ ਜਾਂਦਾ ਵਿਹੜੇ ਦਾ।
ਤੁਹਾਡੇ ਇੱਕ ਪਿੰਡ ਦੀ ਬਹੁਤ ਸਮੱਸਿਆ ਆ ਰਹੀ ਹੈ, ਜਿਸ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਇੱਕ ਛੱਪੜ ਬਹੁਤ ਛੋਟੇ ਵਰਗ ਦੇ ਵਿੱਚ ਬਣਾਇਆ ਜਾ ਰਿਹਾ ਔਰ ਗਲੀਆਂ ਜਿਹੜੀਆਂ ਨੀਵੀਆਂ ਨੇ। ਵਿਕਾਸ ਪੱਖੀ ਵੀ ਤੁਹਾਡਾ ਪਿੰਡ ਬਹੁਤ ਪਿੱਛੇ ਆ। ਕੀ ਲੱਗ ਰਿਹਾ ਕਿ ਇੱਥੇ ਸਰਪੰਚ ਪੰਚ ਕੰਮ ਕਰ ਰਹੇ ਨੇ ਕਿ ਨਹੀਂ?
ਹਾਂਜੀ। ਪਿੰਡ ਸਰਪੰਚ ਜੇ ਇਸ ਤਰ੍ਹਾਂ ਗਲੀਆਂ ਦਾ ਕੰਮ ਕਰਦੇ ਆ ਤੇ ਉਹ ਇਸ ਤਰ੍ਹਾਂ ਹੀ ਸਾਡੇ ਹੁਣ ਬਾਜ਼ਾਰ ਦੇ ਵਿੱਚ ਪਿੱਛੇ ਤੋਂ ਲਾ ਕੇ ਸਾਰਾ ਕੰਮ ਹੋ ਚੁੱਕਾ ਵਾ ਤੇ ਸਾਡਾ ਇੱਧਰੋਂ ਸਾਰਾ ਇੱਧਰ ਗਲੀਆਂ ਦਾ ਕੰਮ ਛੱਡ ਦਿੱਤਾ ਗਿਆ ਵਾ ਤੇ ਸਾਡੇ ਘਰਾਂ ਦਾ ਕੰਮ ਕਿੰਨੇ ਕਰਨਾ ਵਾ? ਹਾਂਜੀ।
ਬਿਲਕੁਲ ਦੇਖਣ ਨੂੰ ਮਿਲ ਰਿਹਾ ਕਿ ਤੁਹਾਡੇ ਘਰ ਦੀ ਛੱਤ ਜਿਹੜੀ ਡਿੱਗੀ ਪਈ ਹੈ ਔਰ ਇਹਦੇ ਵਿੱਚ ਬੱਚੇ ਸੌਂਦੇ ਨੇ ਔਰ ਤੁਹਾਨੂੰ ਕੀ ਲੱਗ ਰਿਹਾ ਕਿ ਇਸ ਚੀਜ਼ ਦੇ ਨਾਲ ਖਤਰਾ ਬਣਿਆ ਤੁਹਾਡੇ ਸਿਰ ਦੇ ਉੱਤੇ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਖਤਰਾ ਜਿਹੜਾ ਬਣਿਆ ਹੈ ਤੇ ਔਰ ਤੁਹਾਡੇ ਅੱਜ ਤੱਕ ਕੋਈ ਜਿਵੇਂ ਸਰਕਾਰਾਂ ਛੱਤਾਂ ਵਾਸਤੇ ਪੈਸੇ ਦੇ ਰਹੀਆਂ ਨੇ, ਘਰਾਂ ਵਾਸਤੇ ਪੈਸੇ ਦੇ ਰਹੀਆਂ, ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਸਾਨੂੰ ਭਾਜੀ ਅਜੇ ਤੱਕ ਕਿਸੇ ਨੇ ਕੋਈ ਪਹੁੰਚ ਨਹੀਂ ਕੀਤੀ, ਨਾ ਸਾਡੇ ਘਰ ਕੋਈ ਵੇਖਣ ਆਉਂਦਾ ਵਾ। ਵੋਟਾਂ ਆਖਣ ਆਉਂਦੇ ਸੀ ਉਦੋਂ ਉਹਨਾਂ ਨੂੰ ਅਸੀਂ ਆਪਣੀਆਂ ਸਮੱਸਿਆ ਦੱਸਦੇ ਹਾਂ, ਪਰ ਉਹ ਸਾਡੀਆਂ ਪੂਰੀਆਂ ਨਹੀਂ ਕਰਦੇ ਵੀ।
ਘਰ ਦੇ ਵਿੱਚ ਕੌਣ ਕੌਣ ਹੈ?
ਘਰ ਦੇ ਵਿੱਚ ਉਹ ਤੇ ਹੀ ਹੁਣ ਆਪਣੀ ਮੁਸ਼ਕਲਾਂ ਨੂੰ ਆਪ ਮਿਹਨਤ ਪੂਰਿਆ ਕਰਕੇ ਆਪਣਾ ਟਾਈਮ ਪਾਸ ਕਰ ਰਹੇ ਹਾਂ ਅਤੇ ਜੇ ਕੋਈ ਆਉਂਦਾ ਵਾ ਸਾਡੇ ਵੋਟਾਂ ਆਖਣ ਤਾਂ ਉਦੋਂ ਉਹਨਾਂ ਨੂੰ ਦੱਸੀਦਾ ਵਾ, ਕਹਿ ਦਿੰਦੇ ਕੋਈ ਨਹੀਂ, ਤੁਹਾਡਾ ਐਤਕੀ ਮਸਲਾ ਹੱਲ ਹੋ ਚੁੱਕੂ, ਅਤੇ ਪਰ ਬਾਅਦ ਵਿੱਚ ਕੋਈ ਮਸਲਾ ਸਾਡਾ ਹੱਲ ਨਹੀਂ ਹੁੰਦਾ।
ਦੇਖਣ ਨੂੰ ਮਿਲ ਰਿਹਾ ਕਿ ਤੁਹਾਡੇ ਘਰ ਦੇ ਵਿੱਚ ਪਾਣੀ ਖੜਾ ਔਰ ਮੱਛੀਆਂ ਦੇ ਪੂੰਗ ਜੋ ਇਕੱਠੇ ਹੋਏ ਨੇ, ਕਿੰਨੇ ਟਾਈਮ ਤੋਂ ਸਮੱਸਿਆ ਚੱਲ ਰਹੀ ਹੈ?
ਇਹ ਸਾਡੇ ਘੱਟ ਤੋਂ ਘੱਟ ਨਹੀਂ 15-16 ਸਾਲ ਹੋ ਚੁੱਕੇ ਨੇ। ਅਸੀਂ ਥੋੜ੍ਹੀ ਥੋੜ੍ਹੀ ਮਿੱਟੀ ਪਾਉਂਦੇ ਹਾਂ, ਓਨੇ ਚਿਰ ਨੂੰ ਕੋਈ ਨਾ ਕੋਈ ਕਮਰੇ ਚਾਹੇ ਕਿਸ ਤਰ੍ਹਾਂ ਵੀ ਆ, ਉਹ ਨੀਵੇਂ ਫੇਰ ਹੋ ਜਾਂਦੇ, ਸਾਡਾ ਕੰਮ ਉੱਥੇ ਹੀ ਰਹਿ ਜਾਂਦਾ ਵਿਹੜੇ ਦਾ।
ਤੁਹਾਡੇ ਇੱਕ ਪਿੰਡ ਦੀ ਬਹੁਤ ਸਮੱਸਿਆ ਆ ਰਹੀ ਹੈ, ਜਿਸ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਇੱਕ ਛੱਪੜ ਬਹੁਤ ਛੋਟੇ ਵਰਗ ਦੇ ਵਿੱਚ ਬਣਾਇਆ ਜਾ ਰਿਹਾ ਔਰ ਗਲੀਆਂ ਜਿਹੜੀਆਂ ਨੀਵੀਆਂ ਨੇ। ਵਿਕਾਸ ਪੱਖੀ ਵੀ ਤੁਹਾਡਾ ਪਿੰਡ ਬਹੁਤ ਪਿੱਛੇ ਆ। ਕੀ ਲੱਗ ਰਿਹਾ ਕਿ ਇੱਥੇ ਸਰਪੰਚ ਪੰਚ ਕੰਮ ਕਰ ਰਹੇ ਨੇ ਕਿ ਨਹੀਂ?
ਹਾਂਜੀ। ਪਿੰਡ ਸਰਪੰਚ ਜੇ ਇਸ ਤਰ੍ਹਾਂ ਗਲੀਆਂ ਦਾ ਕੰਮ ਕਰਦੇ ਆ ਅਤੇ ਉਹ ਇਸ ਤਰ੍ਹਾਂ ਹੀ ਸਾਡੇ ਹੁਣ ਬਾਜ਼ਾਰ ਦੇ ਵਿੱਚ ਪਿੱਛੇ ਤੋਂ ਲਾ ਕੇ ਸਾਰਾ ਕੰਮ ਹੋ ਚੁੱਕਾ ਵਾ ਅਤੇ ਸਾਡਾ ਇੱਧਰੋਂ ਸਾਰਾ ਇੱਧਰ ਗਲੀਆਂ ਦਾ ਕੰਮ ਛੱਡ ਦਿੱਤਾ ਗਿਆ ਵਾ ਅਤੇ ਸਾਡੇ ਘਰਾਂ ਦਾ ਕੰਮ ਕਿਹਨੇ ਕਰਨਾ ਵਾ? ਹਾਂਜੀ।
ਬਿਲਕੁਲ ਦੇਖਣ ਨੂੰ ਮਿਲ ਰਿਹਾ ਕਿ ਤੁਹਾਡੇ ਘਰ ਦੀ ਛੱਤ ਜਿਹੜੀ ਡਿੱਗੀ ਪਈ ਹੈ ਔਰ ਇਹਦੇ ਵਿੱਚ ਬੱਚੇ ਸੌਂਦੇ ਨੇ, ਔਰ ਤੁਹਾਨੂੰ ਕੀ ਲੱਗ ਰਿਹਾ ਕਿ ਇਸ ਚੀਜ਼ ਦੇ ਨਾਲ ਖਤਰਾ ਬਣਿਆ ਤੁਹਾਡੇ ਸਿਰ ਦੇ ਉੱਤੇ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਖਤਰਾ ਜਿਹੜਾ ਬਣਿਆ ਹੈ ਤੇ ਔਰ ਤੁਹਾਡੇ ਅੱਜ ਤੱਕ ਕੋਈ ਜਿਵੇਂ ਸਰਕਾਰਾਂ ਛੱਤਾਂ ਵਾਸਤੇ ਪੈਸੇ ਦੇ ਰਹੀਆਂ ਨੇ, ਘਰਾਂ ਵਾਸਤੇ ਪੈਸੇ ਦੇ ਰਹੀਆਂ, ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਸਾਨੂੰ ਭਾਜੀ ਅਜੇ ਤੱਕ ਕਿਸੇ ਨੇ ਕੋਈ ਪਹੁੰਚ ਨਹੀਂ ਕੀਤੀ, ਨਾ ਸਾਡੇ ਘਰ ਕੋਈ ਵੇਖਣ ਆਉਂਦਾ ਵਾ। ਵੋਟਾਂ ਆਖਣ ਆਉਂਦੇ ਸੀ ਉਦੋਂ ਉਹਨਾਂ ਨੂੰ ਅਸੀਂ ਆਪਣੀਆਂ ਸਮੱਸਿਆ ਦੱਸਦੇ ਹਾਂ, ਪਰ ਉਹ ਸਾਡੀਆਂ ਪੂਰੀਆਂ ਨਹੀਂ ਕਰਦੇ ਵੀ।
ਘਰ ਦੇ ਵਿੱਚ ਕੌਣ ਕੌਣ ਹੈ?
ਘਰ ਦੇ ਵਿੱਚ ਅਸੀਂ ਦੋ ਬੱਚੇ ਆ ਅਤੇ ਤੀਸਰੀ ਮੈਂ ਵਾਂ ਅਤੇ ਇੱਕ ਵਿਆਹਿਆ ਕਾਕਾ ਵਾ। ਹਾਂਜੀ।
ਘਰ ਦੇ ਵਿੱਚ ਕਮਾਈ ਦਾ ਸਾਧਨ ਕੀ ਹੈਗਾ ਜੀ?
ਕਮਾਈ ਦਾ ਸਾਧਨ ਵਾਲਾ ਸਾਡੇ ਘਰ ਵਿੱਚ ਕੋਈ ਵੀ ਇੰਨੀ ਕਮਾਈ ਵਾਲਾ ਨਹੀਂ ਹੈਗਾ ਵੀ। ਇੱਕ ਮੁੰਡਾ ਹੈਂਡੀਕੈਪ ਵਾ ਲੱਤੋਂ ਅਤੇ ਦੂਸਰਾ ਮੁੰਡਾ ਜਿਹੜਾ ਉਹ ਦਿਹਾੜੀ ਧੱਪਾ ਕਰਦਾ ਵਾ ਅਤੇ ਝੱਟ ਗੁਜ਼ਾਰਾ ਹੀ ਮਾਂ ਪੁੱਤ ਲੰਘਾਉਂਦੇ ਆ।
ਕੀ ਲੱਗ ਰਿਹਾ ਕਿ ਇੱਕ ਇਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਤੁਹਾਡੇ ਨਾਲ ਮਜ਼ਾਕ ਖੇਡਿਆ ਜਾ ਰਿਹਾ? ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਨੇ ਔਰ ਵੋਟਾਂ ਦੇ ਟਾਈਮ ਤੇ ਤੁਹਾਡੇ ਘਰ ਇੱਥੇ ਸ਼ਿਰਕਤ ਕੀਤੀ ਜਾਂਦੀ ਤੇ ਉਸ ਤੋਂ ਬਾਅਦ ਕੋਈ ਆਉਂਦੇ ਨੇ?
ਉਹ ਵੀਰ ਜੀ ਸਾਡੇ ਜਿਹੜੇ ਆ ਸਰਕਾਰ ਨੇ ਜਿੰਨੀਆਂ ਸਹੂਲਤਾਂ ਵਾ ਉਹ ਤੇ ਦਿੰਦੇ ਆ ਗਾੜੀ ਸਾਨੂੰ, ਇਹ ਜਿਹੜੇ ਗਾੜੀ ਸਹੂਲਤਾਂ ਲੈਂਦੇ ਇਹ ਨਹੀਂ ਸਾਨੂੰ ਪਹੁੰਚਾਉਂਦੇ ਸਹੂਲਤਾਂ।
ਪਰ ਇੱਕ ਸਾਬਕਾ ਸੀਐਮ ਜੋ ਕੈਪਟਨ ਸਾਹਿਬ ਵੱਲੋਂ ਇੱਕ ਦੱਸਿਆ ਜਾਂਦਾ ਵੱਡੇ ਬੋਰਡ ਲਗਾ ਕੇ ਕਿ ਅਸੀਂ ਵਿਕਾਸ ਕੀਤਾ ਹੈ, ਤੇ ਵਿਕਾਸ ਵਾਲੀਆਂ ਤੁਹਾਨੂੰ ਲੱਗ ਰਹੀਆਂ ਕੋਈ ਗੱਲਾਂ ਇਸ ਤਰ੍ਹਾਂ ਦਾ?
ਹਾਂਜੀ, ਵਿਕਾਸ ਵਾਲੀਆਂ ਗੱਲਾਂ ਸਾਡੇ ਘਰ ਵਿੱਚ ਨਹੀਂ ਲੱਗੀਆਂ, ਬਾਹਰ ਬਾਹਰ ਲੱਗੀਆਂ ਨੂੰ ਅਸੀਂ ਕੀ ਕਰ ਸਕਦੇ ਹਾਂ? ਜਿੰਨਾਂ ਚੀਜ਼ਾਂ ਦੀ ਸਾਨੂੰ ਲੋੜ ਉਹਨਾਂ ਚੀਜ਼ਾਂ ਦਾ ਸਾਨੂੰ ਕੋਈ ਹਾਸਲ ਨਹੀਂ ਗਾ ਹੈਗਾ ਵੀ।
ਬਿਲਕੁਲ ਜੀ, ਇਹ ਪਿੰਡ ਮੁੱਛਲ ਦੇ ਵਿੱਚ ਸੀਗੇ ਜਿਨ੍ਹਾਂ ਨੇ ਦੱਸਿਆ ਕਿ ਸਾਡੇ ਵਿੱਚ ਇੱਥੇ ਕੋਈ ਵੀ ਸਰਕਾਰ ਦੇ ਭੇਜੇ ਹੋਏ ਨੁਮਾਇੰਦੇ ਨਹੀਂ ਆਉਂਦੇ ਤੇ ਸਾਨੂੰ ਇੱਥੇ ਬਹੁਤ ਵੱਡੇ ਲਾਰੇ ਲਾਏ ਜਾਂਦੇ ਨੇ ਔਰ ਵੋਟਾਂ ਦੇ ਟਾਈਮ ਤੇ ਜ਼ਰੂਰ ਇੱਥੇ ਪਹੁੰਚਦੇ ਨੇ। ਇਸੇ ਤਰ੍ਹਾਂ ਦਾ ਦੱਸ ਰਹੇ ਕਿ ਸਾਡੇ ਵਿੱਚ ਇੱਥੇ ਘਰਾਂ ਦੇ ਵਿੱਚ ਪਾਣੀ ਖੜਾ ਔਰ ਛੱਤਾਂ ਟੁੱਟੀਆਂ ਹੋਈਆਂ ਨੇ, ਅਸੀਂ ਬਿਲਕੁਲ ਖਤਰੇ ਦੇ ਵਿੱਚ ਖੇਡ ਰਹੇ ਹਾਂ। ਸਾਡੇ ਘਰ ਦੇ ਵਿੱਚ ਕਮਾਈ ਦਾ ਸਾਧਨ ਵੀ ਬਹੁਤ ਸੀਮਿਤ ਹੈ ਔਰ ਆਪਣੇ ਘਰਾਂ ਦਾ ਮੁਸ਼ਕਲ ਗੁਜ਼ਾਰਾ ਕਰ ਰਹੇ ਨੇ। ਕੈਮਰਾਮੈਨ ਰਾਜਾ ਦੇ ਨਾਲ ਵਿਸ਼ਵਜੀਤ ਸਿੰਘ।